اک میرا بیٹا اے، اوہ پڑھ رہیا دلی، تے مینوں تہاڈے وچوں آپدے بچے وکھدے آ۔ تے مینوں راشٹرپتی کولوں ਨੈਸ਼ਨਲ ਅਵਾਰਡ وی ملیا ہویا، مینوں ਸਟੇਟ ਅਵਾਰਡ وی ملیا ہویا اے، تے میں چاہنا ਅਵਾਰਡ ملیا اے تاں گھرے تھوڑا بہنا اے۔ کوئی ਅਵਾਰਡ ملن دا برقرار رکھاں، میں اوہ بندہ ਅਵਾਰਡ لے کے بھلاں نہ کہ میرے چنگے کماں نوں سراہیا گیا۔ تے میں اوہ تہانوں سکھان آیا وی تسیں وی پڑھو، کل نوں تسیں وی افسر بنو، تہانوں وی کوئی سماج سویکارے، تہانوں وی کوئی پرائز ملن، پڑھائی چوں ملن، کھیلاں چوں ملن۔ آہ کچھ اسیں سکھان آنے آں۔ ٹھیک اے؟ خوش ہو؟ ہن تہانوں بعد چ کوئی پچھاں گے نا وی کوئی رپورٹ منگدا اے، تے اینا کو تاں وڈے بچے سکھ لو، جیہڑی چیز بولدے پئے آ، کم سے کم تسیں اوہ تاں کسے نوں دس دیو وی اج کیویں لگیا، اج کون کون آیا۔ اینا کو تاں وڈے بچے بولنا سکھ لین نا۔ تہانوں بولن دا ول آ جاوے، سٹیج سنبھالن دا ول آ جاوے، تسیں کیمپ چ آہ کچھ سکھ جاؤ، کیویں کیمپ چ کوئی تہانوں کوآرڈینیٹر بنا دیندے آ کسے پراجیکٹ دا، تسیں میرے ورگے بن کے کیویں سنبھالنا اے۔ دیکھو کیویں آپاں سارے ایریے چ بچے اکٹھے کر لئے، ایہہ وی اک طرح دا طریقہ اے، ایہہ چیز سکھ لو، اوہ سکھو ضرور۔ تے ایہہ کچھ کہنا چاہندے آ بھائی صاحب، تہانوں ہنے بولن گے۔ ایہہ میرے نال ٹیچر نیں۔
تھوڑا جیہا آپ بارے دسے جی۔
اک منٹ، فوٹو کھچ لو پہلاں۔ تالیاں مارو، ویکھو، کوئی اپرالا کراں گے، آپے ای بھگوان بنا دیندا۔
اپنے پنڈ تک وی جا کے آئے نیں۔
چلو، تہاڈے میں چاہواں گا کوئی وی سجن اک جیہڑا ਸਾਨੂੰ دس سکے، آپدے بارے دس سکے، تسیں کیویں پتہ لگیا ایتھے فلڈ بارے، تہاڈا کیویں دل چ چاء پیدا ہویا؟ پلیز آؤ، کوئی وی اگے آ جاؤ۔
بچیو، پتہ سانوں ایں لگیا وی ਸੋਸ਼ਲ ਮੀਡੀਆ ਤੇ جیہڑیاں ਬਹੁਤ ਸਾਰੀਆਂ ਵੀਡੀਓ ਨਾ ਵਾਇਰਲ ਹੋ ਰਹੀਆਂ ਸੀਗੀਆਂ ਵੀ ਰਾਜਸਥਾਨ ਵਾਲੇ جیہڑے اوہ اک تاں ਪਾਣੀ ਨਹੀਂ ਲੈਂਦੇ، ਜਾਂ ਰਾਜਸਥਾਨ ਵਾਲੇ جیہڑے اوਹ ਪਿੱਠ ਦਿਖਾ ਗਏ, اوہ ਭੱਜ ਗਏ। 100 ਕੁ ਸਾਲ ਪਹਿਲਾਂ ਅਸੀਂ ਇੱਥੋਂ ਹੀ ਗਏ ਆਂ, ਇਹਨਾਂ ਪਿੰਡਾਂ ਚੋਂ ਹੀ ਗਏ ਆਂ। ਰਾਮਪੁਰਾ ਫੂਲ ਕੋਲੇ ਮੇਰਾ ਪਿੰਡ ਸੀਗਾ ਤੇ ਜਿੰਨੇ ਵੀ ਭਾਈ ਖੜ੍ਹੇ ਆ, ਇਹ ਸਾਰੇ ਪੰਜਾਬੀ ਆ, ਇੱਥੋਂ ਹੀ ਗਏ। ਗੰਗਾਨਗਰ ਜ਼ਿਲ੍ਹਾ ਬੀਕਾਨੇਰ ਦੀ ਹੱਦ ਤੱਕ ਸਾਰਾ ਪੰਜਾਬੀ ਹੈ। ਜਦੋਂ ਅਸੀਂ ਵੀਡੀਓ ਵੇਖੀਆਂ ਵੀ ਰਾਜਸਥਾਨ ਦਾ ਸਾਰੇ ਦਾ ਹੀ ਨਾਂ ਆ ਗਿਆ, ਹਾਲਾਂਕਿ ਸਾਡੇ ਏਰੀਏ 'ਚੋਂ ਹਜੇ ਵੀ ਉਗਰਾਹੀਆਂ ਹੋ ਰਹੀਆਂ, ਟਰਾਲੀਆਂ ਸਾਡੀਆਂ ਹਜੇ ਰਾਹਾਂ 'ਚ ਫਿਰਦੀਆਂ। ਅਸੀਂ ਅੱਗੇ ਬਾਈ ਹੁਣੀਂ ਜਿਵੇਂ ਦੱਸੀ ਦਾ ਪਿੰਡਾਂ ਤਾਈਂ ਵੀ ਜਾ ਕੇ ਆਏ ਆਂ। ਅਸੀਂ ਕੋਈ ਵਡਿਆਈ ਮਾਰੇ ਨਹੀਂ ਜਾ ਕੇ ਆਏ, ਸانوں ਸਾਡੇ ਅੰਦਰ ਦੁੱਖ ਪੈਦਾ ਹੋਇਆ ਵੀ ਸਾਡੇ ਭਰਾ ਰੁੜ੍ਹੀ ਜਾਂਦੇ ਆ, ਸਾਡੇ ਭਰਾਵਾਂ ਦੇ ਵੀ ਘਰ ਰੁੜ੍ਹੀ ਜਾਂਦੇ ਆ, ਹੈ ਨਾ। ਵੀ ਅੱਜ ਜੇ ਅਸੀਂ ਨਹੀਂ ਗਏ ਤਾਂ ਲਾਹਨਤ ਆ ਸਾਡੇ ਤੇ। ਬੇਸ਼ੱਕ ਪੰਜਾਬ ਵਾਲੇ ਕਹੀ ਜਾਣ ਵੀ ਰਾਜਸਥਾਨ ਵਾਲੇ, ਅਸੀਂ ਸਪੈਸ਼ਲ ਲਖਾਉਣ ਦਾ ਵੀ ਇਹੀ ਜਿਹੜਾ ਮਕਸਦ ਸੀਗਾ ਟੀ ਸ਼ਰਟਾਂ ਤੇ ਵੀ ਇਹ ਰਾਜਸਥਾਨ 'ਚ ਵੀ ਪੰਜਾਬੀ ਹੈ ਤੇ ਰਾਜਸਥਾਨ ਵਾਲੇ ਪੰਜਾਬੀ ਹਮੇਸ਼ਾ ਤੁਹਾਡੇ ਤੋਂ ਮੂਹਰਲੀ ਲਾਈਨ 'ਚ ਖੜ੍ਹੇ ਆ। ਰੱਬ ਨਾ ਕਰੇ ਕਦੇ ਕਿਸੇ ਤੇ ਕੋਈ ਇਹੋ ਜਿਹੀ ਆਪਦਾ ਪਵੇ, ਤੇ ਜੇ ਕਦੇ ਪਊਗੀ ਤਾਂ ਜਿਹੜਾ ਬਲੱਡ ਹੈ ਨਾ, ਪੰਜਾਬੀ DNA ਹੈ, ਉਹ ਚਾਹੇ ਸੱਤ ਸਮੁੰਦਰ ਪਾਰ ਹੋਵੇ, ਉਹ ਤੁਹਾਡੇ ਵਾਸਤੇ ਖੜੂਗਾ ਹੀ ਖੜੂਗਾ।
ਬਹੁਤ ਸ਼ਾਬਾਸ਼।
ਤੇ ਬਾਕੀ ਜਿਹੜੇ ਬੱਚੇ ਇੱਥੇ ਬੈਠੇ ਆ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਮੋਟੀਵੇਟ ਕਰਨ ਦੀ ਕੋਈ ਲੋੜ ਹੈ, ਕਿਉਂਕਿ ਇਹਨਾਂ ਦਾ ਜਿਹੜਾ DNA ਹੈ ਨਾ, ਉਹ ਖੁਦ ਹੀ ਬਹੁਤ ਵੱਡਾ ਮੋਟੀਵੇਟ ਹੈ। ਇਹ ਤਾਂ ਸਾਨੂੰ ਮੋਟੀਵੇਟ ਕਰਨ ਵਾਲੇ ਬੱਚੇ ਆ। ਸਾਡੇ ਏਰੀਏ ਦੀ ਨਾ ਇੱਕ ਛੋਟੀ ਜਿਹੀ ਕੁੜੀ ਸੀਗੀ, 72 NP ਪਿੰਡ ਸੀਗਾ। ਜਦੋਂ ਪਿੰਡਾਂ 'ਚ ਅਨਾਉਂਸਮੈਂਟ ਹੋਈ ਨਾ ਵੀ ਪੰਜਾਬ 'ਚ ਐਂ ਕਰਕੇ ਹੜ੍ਹ ਆ ਗਏ ਤੇ ਆਪਾਂ ਵੀ ਉੱਥੇ ਜਾਣਾ ਹੈ, ਤੁਸੀਂ ਯਕੀਨ ਨਹੀਂ ਮੰਨੋਗੇ, ਉਸ ਭੈਣ ਨੇ, ਉਹਦੀ ਉਮਰ ਹੋਊਗੀ ਸਾਰੀ 8 ਕੁ ਸਾਲ, ਆਪਦੀ ਗੁੱਲਕ ਭੰਨ ਕੇ ਨਾ ਤੇ ਲਿਫਾਫੇ 'ਚ ਪੈਸੇ ਪਾ ਕੇ ਉਹ ਕੁੜੀ ਗੁਰੂ ਘਰ ਲੈ ਆਈ। ਜਦੋਂ ਲਿਆ ਕੇ ਉਹਨੇ ਗ੍ਰੰਥੀ ਸਾਹਿਬ ਨੂੰ ਫੜਾਏ ਨਾ, ਗ੍ਰੰਥੀ ਸਾਹਿਬ ਰੋ ਪਿਆ, ਸਾਰਾ ਪਿੰਡ ਰੋਇਆ ਉਹ। ਤੇ ਪੰਜਾਬ ਹਜੇ ਕਹਿੰਦਾ ਵੀ ਰਾਜਸਥਾਨ ਸਾਡੀ ਹੈਲਪ ਨਹੀਂ ਕਰਦਾ।
ਨਹੀਂ, ਨਹੀਂ ਜੀ, ਐਵੇਂ।
ਅਸੀਂ ਬਹੁਤ ਧੰਨਵਾਦੀ ਕਰਦੇ ਹਾਂ ਬਾਈ, ਤੁਹਾਡੇ ਸਿਰ ਤੇ ਸਾਡੀ ਹਿੰਮਤ ਹੈ।
ਮੈਂ ਬੋਲਦਾ ਭਾਵੁਕ ਹੋ
ਅਨੂਪਗੜ੍ਹ ਰਾਜਸਥਾਨ ਜਿੰਦਾਬਾਦ। ਅਨੂਪਗੜ੍ਹ ਰਾਜਸਥਾਨ ਜਿੰਦਾਬਾਦ। ਸੇਵ ਪੰਜਾਬ ਠੀਕ ਹੈ, ਦੇਖੋ ਦਰਦ ਝਲਕਦਾ ਹੈ।
ਜਿੰਦਾਬਾਦ ਜੀ।
ਉਹ ਉਹਨਾਂ ਦਾ ਮਤਲਬ ਕੀ ਹੈ, ਸਾਰਿਆਂ 'ਚ ਹੀ ਰੱਬ ਹੈ। ਇਹ ਤਾਂ ਆਪਾਂ ਵੰਡ ਕੀਤੀ ਹੈ ਨਾ ਵੀ ਆਹ ਪੰਜਾਬ ਹੈ, ਆਹ ਹਰਿਆਣਾ ਹੈ, ਰਾਜਸਥਾਨ ਹੈ, ਸਾਰਿਆਂ ਦੀ ਸ਼ਕਲ ਸੂਰਤ ਦਿਲ ਸਭ ਦੇ ਉਹੀ ਹੈ। ਓਕੇ।
ਬਾਈ, ਆਪਾਂ ਨੂੰ ਸਰਕਾਰਾਂ ਨੇ ਵੰਡਿਆ, ਆਪਾਂ ਨਹੀਂ ਵੰਡਿਆ।
ਜ਼ੋਰਦਾਰ ਕਲੈਪਿੰਗ, ਜ਼ੋਰਦਾਰ।
ਪੰਜਾਬ, ਹਰਿਆਣਾ, ਰਾਜਸਥਾਨ ਇਹ ਭਰਾ ਨੇ ਆਪਸ ਵਿੱਚ। ਅੱਜ ਵੇਖੋ, ਆਪਣੀ ਬਾਂਹ ਵੇਖ ਲਓ, ਹਰਿਆਣਾ ਰਾਜਸਥਾਨ, ਉਹਨਾਂ ਨੇ ਆਪਣੀ ਬਾਂਹ ਫੜ ਲਈ, ਆਪਣੇ ਤੇ ਮੁਸੀਬਤ ਪਈ ਏ।
ਇੱਕ ਦੂਜੇ ਦੇ ਨਾਲ ਹਮੇਸ਼ਾ ਖੜਦੇ ਆ।
ਵੇਖੋ ਇਹਨਾਂ ਦੇ ਜਿਹੜੇ ਨਾ, ਇਹਨਾਂ ਨੇ ਮੈਨੂੰ ਵੀਰਾਂ ਨੇ, ਭਰਾਵਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਸਾਡੀਆਂ ਫਸਲਾਂ ਸੋਕੇ ਨਾਲ ਸੜ ਰਹੀਆਂ ਨੇ। ਤੁਸੀਂ ਇੱਧਰ ਪੰਜਾਬ ਸਾਡਾ ਭਰਾ ਹੋ ਕੇ ਡੋਬੇ ਨਾਲ ਤੁਸੀਂ ਡੁੱਬ ਰਹੇ ਨੇ, ਤੁਹਾਡੇ ਉੱਧਰ ਪਾਣੀ ਨਹੀਂ, ਇੱਧਰ ਤੁਸੀਂ ਡੋਬੇ ਨਾਲ ਡੁੱਬ ਰਹੇ ਨੇ। ਸਾਡੇ ਭਰਾ ਜਿਹੜੇ ਨੇ, ਭੈਣਾਂ ਨੇ, ਬੱਚੇ ਨੇ, ਪਾਣੀ ਨਾਲ ਡੁੱਬ ਕੇ ਮਰ ਰਹੇ ਨੇ। ਮੇਰਾ ਨਾਲ ਅੱਧਾ ਘੰਟਾ ਇਹਨਾਂ ਨਾਲ ਬੈਠ ਕੇ ਗੱਲ ਹੋਈ ਏ, ਇਹਨਾਂ ਨੇ ਆਪਦਾ ਦੁੱਖ ਦੱਸਿਆ ਤੇ ਸਾਡੇ ਨਾਲ ਫਿਰ ਵੀ ਵੇਖ ਲੈ ਖੜੇ ਨੇ ਵੀ ਇਹਨਾਂ ਦੀਆਂ ਫਸਲਾਂ ਸੁੱਕ ਰਹੀਆਂ ਨੇ ਤੇ ਫਿਰ ਵੀ ਆ ਪੈਸਾ ਚੰਦਾ ਇਕੱਠਾ ਕਰਕੇ ਇਹਨਾਂ ਨੇ ਆਪਦੀ ਟੀਮ ਬਣਾ ਕੇ ਆਪਣੇ ਕੋਲ ਇੱਥੇ ਲਾਧੂਕਾ ਮੰਡੀ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਪਹੁੰਚੇ ਨੇ। ਮੈਂ ਇਹਨਾਂ ਦਾ ਦਿਲੋਂ ਬਹੁਤ ਧੰਨਵਾਦ ਕਰਨਾ। ਅਸੀਂ ਤੁਹਾਡਾ ਇੱਕ ਦਿਨ ਵੀ ਨਹੀਂ ਦੇ ਸਕਨੇ ਤੇ ਅਸੀਂ ਵੀ ਆਹਨੇ ਵੀ ਇਵੇਂ ਕੋਈ ਤੁਹਾਡੇ ਦੇ ਕੋਈ ਮਾਲਕ ਤੁਹਾਨੂੰ ਤੰਦਰੁਸਤੀ, ਅਸੀਂ ਵੀ ਤੁਹਾਡੇ ਕੋਲ ਅਸੀਂ ਜਾਈਏ, ਤੁਹਾਡੇ ਨਾਲ ਦੁੱਖ ਸੁੱਖ ਕਰੀਏ ਵੀ ਭਰਾਵਾਂ ਭੈਣਾਂ ਤਰ੍ਹਾਂ। ਵੇਖੋ, ਇੱਕੋ ਹੀ ਪੰਜਾਬ, ਸਾਰਾ ਉਹਨੇ ਪੰਜਾਬ ਹੈ, ਇਹ ਸਰਕਾਰਾਂ ਨੇ ਆਪਾਂ ਨੂੰ ਵੰਡਿਆ ਹੋਇਆ ਹੈ।
ਸਰਕਾਰਾਂ ਨੇ ਵੰਡਿਆ ਇਹ ਪੰਜਾਬ, ਰਾਜਸਥਾਨ, ਹਰਿਆਣਾ।
ਵੀ ਇਹਨਾਂ ਦੀਆਂ ਫਸਲਾਂ ਸੋਕੇ ਨਾਲ ਨਹੀਂ ਸੜਨੀਆਂ ਚਾਹੀਦੀਆਂ। ਰਾਜਸਥਾਨ ਨੂੰ ਵੀ ਪਾਣੀ ਜਾਣਾ ਚਾਹੀਦਾ ਹੈ, ਹਰਿਆਣੇ ਨੂੰ ਵੀ ਪਾਣੀ ਜਾਣਾ ਚਾਹੀਦਾ ਹੈ। ਅੱਜ ਵੇਖ ਲਓ, ਪਾਕਿਸਤਾਨ ਪ੍ਰਧਾਨ ਮੰਤਰੀ ਆਂਹਦਾ ਪਾਕਿਸਤਾਨ ਨੂੰ ਨਹੀਂ ਪਾਣੀ ਦੇਣਾ, ਇੱਧਰ ਮੁੱਖ ਮੰਤਰੀ ਆਂਹਦਾ ਮੈਂ ਰਾਜਸਥਾਨ ਨੂੰ ਨਹੀਂ ਪਾਣੀ ਦੇਣਾ, ਮੈਂ ਉੱਧਰ ਮੈਂ ਹਰਿਆਣੇ ਨੂੰ ਨਹੀਂ ਪਾਣੀ ਦੇਣਾ। ਮੈਂ ਆਹਨਾ ਵੀ ਆਹ ਹੜ੍ਹ ਆਣ ਹੀ ਨਾ, ਵੀ ਪਾਣੀ ਪੰਜਾਬ 'ਚ ਵੀ ਰਵੇ ਤੇ ਰਾਜਸਥਾਨ ਵੀ ਜਾਵੇ ਤੇ ਹਰਿਆਣੇ ਵੀ ਜਾਵੇ ਤੇ ਪਾਕਿਸਤਾਨ ਵੀ ਜਾਵੇ। ਵੀ ਆਪਣਾ ਦੇਸ਼, ਉੱਧਰ ਵੀ ਲੋਕ ਵਸਦੇ ਨੇ, ਉਹਨਾਂ ਵਿੱਚ ਵੀ ਜਾਨਾਂ ਨੇ, ਉੱਧਰ ਵੀ ਲੋਕ ਵਸਦੇ ਨੇ, ਉੱਧਰ ਵੀ ਜਾਨਾਂ ਨੇ। ਉਹ ਖੂਨ ਬਲੱਡ ਇੱਕੋ ਹੀ ਰੰਗ ਦਾ ਹੈ, ਕੋਈ ਪੀਲਾ ਨੀਲਾ ਨਹੀਂ ਹੈਗਾ। ਮੈਂ ਇਹ ਹੱਥ ਜੋੜ ਕੇ ਬੇਨਤੀ ਕਰਨਾ ਸਰਕਾਰਾਂ ਨੂੰ ਵੀ ਸਾਡੇ ਪ੍ਰਧਾਨ ਮੰਤਰੀ ਇਹੋ ਜਿਹੇ ਬਣੇ ਵੀ ਜਿਹੜਾ ਸਾਡੇ ਦੇਸ਼ ਨੂੰ ਇੱਕੇ ਨਜ਼ਰੇ ਵੇਖੇ, ਵੀ ਹਰੇਕ ਚੀਜ਼ ਉੱਥੇ ਤੱਕਣ ਪਹੁੰਚੇ, ਨਾ ਕੋਈ ਨੂੰ ਪਾਣੀ ਦੀ ਕਮੀ ਆਵੇ, ਨਾ ਐਜੂਕੇਸ਼ਨ ਦੀ ਕਮੀ ਆਵੇ। ਸਾਡੇ ਗਰੀਬ ਬੱਚੇ ਜਿਹੜੇ ਯੂਨੀਵਰਸਿਟੀਆਂ ਬਣਨ, ਬੱਚੇ ਸਾਡੇ ਫ੍ਰੀ ਪੜ੍ਹਨ, ਵੀ ਇੱਥੋਂ ਤੱਕਣ ਵੇਖ ਲਓ ਸਰਕਾਰਾਂ ਦੀਆਂ ਬਾਹ ਨੀਤੀਆਂ ਕਿ ਬੱਚੇ ਪੜ੍ਹ ਕੇ ਕੋਈ ਡਿਗਰੀਆਂ ਕਰਕੇ ਵੀ ਇਹ ਉਤਾਂ ਨਾ ਗਰੀਬਾਂ ਦੇ ਲੋਕ ਹੋ ਜਾਵਣ। ਵੀ ਜੇ ਉਹਨਾਂ ਨੂੰ ਇਹ ਹੁੰਦਾ ਹੈ ਵੀ ਬੱਚੇ ਜੇ ਪੜ੍ਹ ਗਏ ਅੱਜ, ਇਹ ਆਵਦੇ ਆਵਦੇ ਭਵਿੱਖ ਬਾਰੇ ਨਾ ਸੋਚ ਲਵਣ ਵੀ ਆਪਾਂ ਨੂੰ ਹਮੇਸ਼ਾ ਡੋਬਿਆ ਜਾਂਦਾ ਹੈ, ਵੀ ਹਰ ਪਾਸੋਂ ਮਾਰਿਆ ਜਾਂਦਾ ਹੈ, ਵੀ ਆਪਾਂ ਸਰਕਾਰ ਐਂ ਜੀ ਬਣਾਈ ਹੈ, ਆਪਾਂ ਨੂੰ ਇੱਕ ਤਰਫਾ ਹੀ ਸਾਰਿਆਂ ਨੂੰ ਵੇਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੱਚਿਓ, ਸਮਾਂ ਮਾੜਾ ਹੈ, ਥੋੜ੍ਹੇ ਚਿਰ 'ਚ ਬੀਤ ਜਾਣਾ ਹੈ, ਇਹ ਕੋਈ ਸਥਾਈ ਨਹੀਂ ਗਾ। ਤੁਸੀਂ ਯੋਧੇ ਹੋ, ਇਹੋ ਜਿਹੇ ਏਰੀਏ 'ਚ ਜੰਮੇ ਪਲੇ ਹੋ, ਤੁਹਾਨੂੰ ਇਸ ਚੀਜ਼ ਦੀ ਆਦਤ ਹੈ। ਸਾਡਾ ਸਿਰ ਝੁਕਦਾ ਤੁਹਾਡੇ ਸਾਹਮਣੇ, ਅਸੀਂ ਜਾ ਕੇ ਆਏ ਦਰਿਆ ਦੇ ਪਰਲੇ ਸਿਰੇ ਤਾਈਂ, ਇੱਕ ਪਾਸੇ ਨਾਲਾ ਹੈ, ਇੱਕ ਪਾਸੇ ਬਾੜ੍ਹ ਆਈ ਹੋਈ ਹੈ, ਥੋੜ੍ਹੀ ਜਿਹੀ ਜਗ੍ਹਾ, ਲੋਕੀ ਤੰਬੂ ਲਾ ਕੇ ਬੈਠੇ ਹਨ। ਤੁਸੀਂ ਯੋਧੇ ਹੋ, ਤੁਹਾਨੂੰ ਸਲੂਟ ਕਰਨ ਨੂੰ ਚਿੱਤ ਕਰਦਾ ਹੈ। ਘਬਰਾਉਣਾ ਨਹੀਂ, ਛੇਤੀ ਸਮਾਂ ਠੀਕ ਹੋ ਜਾਊਗਾ, ਆਪਾਂ ਫੇਰ ਮਿਲਾਂਗੇ। ਬੋਲੇ ਸੋ ਨਿਹਾਲ।